ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸਮੇਂ-ਸਮੇਂ ਦੇ ਤੁਹਾਡੇ ਦੇ ਵਿੱਚ ਸ਼ਾਮਲ ਕਰਦੇ ਰਵਾਂਗੇ। ਮੈਂ ਬਿਨਾਂ ਕਿਸੇ ਦੇਰੀ ਤੋਂ ਸਰਦਾਰ ਮਾਨ ਸਾਹਿਬ ਨੂੰ ਮਾਈਕ ਦੇ ਰਿਹਾ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਬੋਲੇ ਸੋ ਨਿਹਾਲ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਆਪਾਂ ਬਰਨਾਲੇ ਦੇ ਵਿੱਚ ਹੈਗੇ ਹਾਂ, ਜਿਹੜਾ ਕਿ ਸੰਗਰੂਰ ਦੇ ਵਿੱਚ ਇੱਕ ਅਲੱਗਾ ਜ਼ਿਲ੍ਹਾ ਬਣ ਗਿਆ ਔਰ ਇਹਦੇ ਲਈ ਆਪਾਂ ਨੇ ਬਹੁਤ ਕੁਝ ਕੀਤਾ ਹੈ। ਤਕਰੀਬਨ 350 ਕਰੋੜ ਰੁਪਈਆ ਸੈਂਟਰ ਤੋਂ ਲਿਆਂਦਾ ਹੈ, ਜਿਹਦੇ ਨਾਲ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ ਘਰਾਂ ਦੇ ਉੱਤੋਂ ਜਾਂਦੀਆਂ ਜਾਂ ਇੱਧਰ ਉੱਧਰ ਹੁੰਦੀਆਂ, ਇਹ ਸਾਰੀਆਂ ਧਰਤੀ ਦੇ ਵਿੱਚ ਚਲੀਆਂ ਜਾਣਗੀਆਂ, ਖੰਭੇ ਵੀ ਬਦਲੇ ਜਾਣਗੇ, ਕਿਸੇ ਦੀ ਮੋਟਰ ਨਹੀਂ ਸੜੂਗੀ, ਫਲਕਚੁਏਸ਼ਨ ਬਿਜਲੀ ਦੇ ਵਿੱਚ ਹੋਊਗੀ ਨਹੀਂ। ਔਰ ਜਿੰਨੇ ਵੀ ਤੁਹਾਡੇ ਘਰ ਦੀਆਂ ਮਸ਼ੀਨਾਂ ਉਹ ਵੀ ਨਹੀਂ ਸੜਨਗੀਆਂ। ਦੂਸਰੀ ਗੱਲ ਹੈ ਕਿ 56 ਕਰੋੜ ਰੁਪਏ ਦਾ ਆਪਾਂ ਸੈਂਟਰ ਤੋਂ ਇੱਕ ਵਧੀਆ ਸਪੈਸ਼ਲਿਸਟ ਹਸਪੀਟਲ ਇੱਥੇ ਬਣਨ ਨੂੰ ਜਾ ਰਿਹਾ ਹੈ। ਉਹ ਹਸਪੀਟਲ ਦੀ ਤਾਰੀਫ ਇਹ ਹੈ ਕਿ ਜਿਹੜੀ ਬਿਮਾਰੀ ਕਿਸੇ ਹਸਪੀਟਲ ਤੋਂ ਉਹਦਾ ਇਲਾਜ ਨਾ ਹੋ ਸਕੇ, ਉਹ ਸਾਡੇ ਬਰਨਾਲੇ ਦੇ ਵਿੱਚ ਹੋਇਆ ਕਰੂਗਾ। ਇਹਦੇ ਨਾਲ ਲੋਕਾਂ ਦੀ ਆਵਾਜਾਈ ਵੀ ਵੱਧ ਜਾਣੀ ਹੈ, ਜਿਹਦਾ ਸਾਡੇ ਵਪਾਰੀਆਂ ਨੂੰ ਫਾਇਦਾ ਹੋਣਾ ਹੈ। ਇੱਥੇ ਹੋਟਲ ਜ਼ਿਆਦਾ ਬਣਨਗੇ ਔਰ ਆਵਾਜਾਈ ਵਧੂਗੀ ਤੇ ਵਪਾਰ ਵੀ ਜ਼ਿਆਦਾ ਵਧੂਗਾ ਤੇ ਤੁਹਾਨੂੰ ਕੋਈ ਤਕਲੀਫ ਨਹੀਂ ਹੋਊਗੀ, ਜਿਵੇਂ ਤੁਸੀਂ ਲੁਧਿਆਣੇ ਜਾਂ ਹੋਰ ਕਿਤੇ ਚਲੇ ਜਾਂਦੇ ਹੋ। ਸੰਗਰੂਰ ਦੇ ਵਿੱਚ ਆਪਣੇ ਕੋਲੇ ਬਹੁਤ ਵੱਡਾ ਤੇ ਅੱਛਾ ਕੈਂਸਰ ਦਾ ਹਸਪਤਾਲ ਹੈਗਾ ਔਰ ਜਿੰਨੇ ਵੀ ਕੈਂਸਰ ਦੇ ਮਰੀਜ਼ ਹੈਗੇ ਆ, ਜੇ ਉਹਨਾਂ ਨੇ ਨਾ ਦੱਸਿਆ ਹੋਵੇ ਉਹ ਉਹਨਾਂ ਦੀ ਗਲਤੀ ਹੈ। ਪਰ ਜਿੰਨੇ ਵੀ ਸੰਗਰੂਰ, ਬਰਨਾਲੇ ਤੇ ਮਲੇਰਕੋਟਲੇ ਦੇ ਵਿੱਚ ਕੈਂਸਰ ਦੇ ਮਰੀਜ਼ ਹੈਗੇ ਆ, ਸਾਰਿਆਂ ਨੂੰ 3.5-3 ਲੱਖ ਰੁਪਏ ਦੀ ਰਕਮ ਦਿੱਤੀ ਗਈ ਹੈ ਉਹਨਾਂ ਦੇ ਇਲਾਜ ਕਰਾਉਣ ਦੇ ਲਈ। ਔਰ ਜਿੱਥੇ ਪੀਜੀਆਈ ਸੰਗਰੂਰ ਦੇ ਵਿੱਚ ਖੁੱਲ੍ਹ ਗਈ ਹੈ, ਮਸਤੂਆਣਾ ਸਾਹਿਬ ਦੇ ਲਈ ਮੈਡੀਕਲ ਕਾਲਜ ਦੀ ਇਜਾਜ਼ਤ ਆ ਗਈ ਹੈ ਸਰਕਾਰ ਤੋਂ। ਔਰ ਮਸਤੂਆਣਾ ਸਾਹਿਬ ਦੀ ਕਮੇਟੀ ਨੇ ਮੈਨੂੰ ਲਿਖ ਕੇ ਦਿੱਤਾ ਕਿ ਤੁਸੀਂ ਚੀਫ ਮਿਨਿਸਟਰ ਸਾਹਿਬ ਦੇ ਕੋਲ ਜਾ ਕੇ ਬੇਨਤੀ ਕਰੋ ਕਿ ਇਸ ਦਾ ਕੰਮ ਸ਼ੁਰੂ ਹੋਵੇ, ਕਿਉਂ ਕਰਕੇ ਅਸੀਂ ਜ਼ਮੀਨ ਆਪਣੀ ਮੁਫਤ ਦੀ ਇਸ ਮੈਡੀਕਲ ਕਾਲਜ ਨੂੰ ਦੇਵਾਂਗੇ। ਪਰ ਅਜੇ ਤੱਕ ਸਾਡੇ ਚੀਫ ਮਿਨਿਸਟਰ ਸਾਹਿਬ ਹੰਗਾਰਾ ਨਹੀਂ ਭਰ ਰਹੇ, ਜਿਹੜਾ ਕਿ ਗਲਤੀ ਹੈ, ਕਿਉਂ ਕਰਕੇ ਜ਼ਿਲ੍ਹੇ ਤੋਂ ਚੀਫ ਮਿਨਿਸਟਰ ਬਣੇ ਹੈ ਤੇ ਹਰੇਕ ਚੀਫ ਮਿਨਿਸਟਰ, ਐਮਐਲਏ ਜਾਂ ਐਮਪੀ ਦੀ ਖਾਹਿਸ਼ ਹੁੰਦੀ ਹੈ ਕਿ ਮੇਰੇ ਹਲਕੇ ਦੇ ਵਿੱਚ ਦੱਬ ਦੱਬ ਕੇ ਤਰੱਕੀ ਹੋਵੇ। ਜਦੋਂ ਮੈਡੀਕਲ ਕਾਲਜ ਵੀ ਬਣ ਗਿਆ, ਬਰਨਾਲੇ ਦਾ ਵੀ ਬਣ ਗਿਆ, ਤਾਂ ਮੇਰਾ ਖਿਆਲ ਹੈ ਕਿ ਸਾਡਾ ਇਲਾਕਾ ਪੰਜਾਬ ਦੇ ਵਿੱਚ ਇਹੋ ਜਿਹਾ ਬਿਹਤਰ ਹੋ ਜਾਣਾ ਦਵਾਈਆਂ ਦੇ ਬਾਰੇ, ਇਲਾਜ ਦੇ ਬਾਰੇ, ਕਿ ਆਪਾਂ ਨੂੰ ਕਿਤੇ ਇੱਧਰ ਉੱਧਰ, ਜਿਵੇਂ ਆਪਾਂ ਬੀਕਾਨੇਰ ਚਲੇ ਜਾਂਦੇ ਸੀਗੇ ਜੇ ਕੈਂਸਰ ਹੁੰਦਾ ਸੀਗਾ, ਉੱਥੇ ਨਹੀਂ ਜਾਣਾ ਪਊਗਾ। ਜਿੰਨੀਆਂ ਵੀ ਗਊਸ਼ਾਲਾ ਹੈਗੀਆਂ, ਉਹਨਾਂ ਨੂੰ ਗ੍ਰਾਂਟ ਦਿੱਤੇ ਗਏ ਆ। ਇੱਕ ਦੋ ਸ਼ਾਇਦ ਰਹਿ ਗਏ ਆ, ਉਹਨਾਂ ਨੇ ਅਜੇ ਤੱਕ ਮੰਗਿਆ ਨਹੀਂ ਸੀਗਾ। ਜਿੰਨੇ ਵੀ ਕਬਰਸਤਾਨ ਮੁਸਲਮਾਨਾਂ ਦੇ ਹੈ, ਉਹਨਾਂ ਦੀ ਚਾਰ ਦੀਵਾਰੀ ਕਰਵਾ ਦਿੱਤੀ ਹੈਗੀ ਹੈ। ਜਿਹੜੇ ਰੰਗਰੇਟਿਆਂ ਦੇ ਧਰਮਸ਼ਾਲਾ ਹੈਗੀਆਂ, ਉਹ ਵੀ ਪੱਕੀਆਂ ਬਣਵਾਤੀਆਂ, ਜੇ ਨਵੀਆਂ ਬਣਾਉਣੀਆਂ ਸੀ ਨਵੀਆਂ ਬਣਵਾਤੀਆਂ। ਤਾਂ ਮੇਰੇ ਕਹਿਣ ਦਾ ਮਤਲਬ ਹੈਗਾ ਕਿ ਕੋਈ ਪਿੰਡ ਨਹੀਂ ਰਿਹਾ ਜਿੱਥੇ ਆਪਣਾ ਗ੍ਰਾਂਟ ਨਾ ਗਿਆ ਹੋਵੇ, ਜਿੱਥੇ ਅਸੀਂ ਖਿਆਲ ਨਾ ਰੱਖਿਆ ਹੋਵੇ। ਪਰ ਸਭ ਤੋਂ ਵੱਡੀ ਚੀਜ਼ ਇਹ ਕੀਤੀ ਹੈ ਕਿ ਇਹ ਤਿੰਨ ਜ਼ਿਲ੍ਹਿਆਂ ਮੇਰੇ ਹਲਕੇ ਸੰਗਰੂਰ ਦੇ ਵਿੱਚ ਬਿਲਕੁਲ ਅਮਨ ਤੇ ਸ਼ਾਂਤੀ ਰੱਖੀ ਗਈ ਹੈ। ਕਿਸੇ ਦੇ ਕੋਲੋਂ ਕੋਈ ਲੁੱਟਣ ਨਹੀਂ ਆਇਆ, ਕੋਈ ਕਿਸੇ ਕਿਸਮ ਦੀ ਹੇਰਾਫੇਰੀ ਨਹੀਂ ਹੋਈ ਤੇ ਵਧੀਆ ਤੌਰ ਦੇ ਉੱਤੇ ਇੱਥੇ ਵਪਾਰੀ ਵੀ ਵੱਸਦਾ ਹੈ, ਕਿਸਾਨ ਵੀ ਵੱਸਦਾ ਹੈ, ਕਿਸਾਨ ਮਜ਼ਦੂਰ ਵੀ ਵੱਸਦਾ ਹੈ। ਪਰ ਜਿਹੜਾ ਕੁਛ ਮੈਂ ਦੇਖ ਰਿਹਾ ਕਿ ਸੈਂਟਰ ਨੇ ਬੜਾ ਪ੍ਰੋਪਗੈਂਡਾ ਕੀਤਾ ਕਿ ਅਸੀਂ ਗਰੀਬੀ ਦੇ ਖਿਲਾਫ ਲੜਾਈ ਵਿੱਢੀ ਹੋਈ ਹੈ, ਪਰ ਮੈਂ ਜਿਹੜਾ ਗਰੀਬਾਂ ਦਾ ਹਾਲ ਇੱਥੇ ਸੰਗਰੂਰ ਦੇ ਵਿੱਚ ਆਪਣੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਦੇਖਿਆ, ਉਹ ਬਹੁਤ ਖਰਾਬ ਹੈ। ਤੁਹਾਨੂੰ ਪਤਾ ਹੈ ਕਿ ਉਹਨਾਂ ਦੇ ਕੋਲੇ ਇੱਕ ਇੱਕ ਕਮਰਾ ਹੀ ਹੈ ਜਿਹਦੇ ਵਿੱਚ ਆਪ ਆਪਣੀ ਜ਼ਿੰਦਗੀ ਬਤੀਤ ਕਰਦੇ ਆ, ਮਾਲਕ ਤੇ ਤੀਵੀਂ।
ਜੇ ਉਹਨਾਂ ਦੀ ਨੂੰਹ ਤੇ ਮੁੰਡਾ ਹੋਵੇ, ਉਹ ਵੀ ਉਸ ਦੇ ਵਿੱਚ ਹੁੰਦੇ ਹੈ। ਜੇ ਉਹਨਾਂ ਦਾ ਧੀ ਤੇ ਜਵਾਈ ਹੋਵੇ, ਉਹ ਵੀ ਉਸੇ ਕਮਰੇ ਦੇ ਵਿੱਚ ਹੁੰਦਾ ਹੈ। ਤੇ ਤੁਸੀਂ ਸ਼ਾਮ ਨੂੰ ਦੇਖ ਲਓ ਕਿ ਪੰਡ ਲੱਕੜਾਂ ਦੀ ਸੜਕਾਂ ਤੋਂ ਇਕੱਠੇ ਕਰਕੇ ਬੀਬੀਆਂ ਲੈ ਕੇ ਆ ਰਹੀਆਂ, ਜਿਹਦਾ ਮਤਲਬ ਉਹਨਾਂ ਦੇ ਕੋਲੇ ਗੈਸ ਦਾ ਸਟੋਵ ਹੈ ਨਹੀਂਗਾ, ਨਾ ਮਿੱਟੀ ਦੇ ਤੇਲ ਦਾ ਕੋਈ ਸਟੋਵ ਹੈਗਾ। ਸਵੇਰੇ ਬੀਬੀਆਂ ਨਿਕਲ ਜਾਂਦੀ ਹੈ, ਸਿਰ ਦੇ ਉੱਤੇ ਪੰਡ ਪੱਠਿਆਂ ਦੀ ਲੱਦੀ ਹੁੰਦੀ ਹੈ, ਜਿਹਦਾ ਮਤਲਬ ਹੈ ਕਿ ਇਹਨਾਂ ਦੀ ਰਖਵਾਲੀ ਬਾਰੇ ਨਾ ਤਾਂ ਪੰਜਾਬ ਸਰਕਾਰ ਨੇ ਸੋਚਿਆ, ਨਾ ਸੈਂਟਰ ਦੀ ਸਰਕਾਰ ਨੇ ਸੋਚਿਆ। ਮੋਦੀ ਸਾਹਿਬ ਨੇ 10 ਸਾਲ ਪਹਿਲਾਂ ਕਿਹਾ ਸੀ ਘਰ ਘਰ ਅਸੀਂ ਨੌਕਰੀਆਂ ਦੇਵਾਂਗੇ, ਪਰ 46 ਲੱਖ ਨੌਜਵਾਨ ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਹੈ, ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ ਹੋਈ। ਔਰ ਇਸ ਦੇ ਨਾਲ ਜਿਹੜੀ ਬੇਰੁਜ਼ਗਾਰੀ ਹੈ, ਇਹਦੇ ਨਾਲ ਬਹੁਤ ਜ਼ਿਆਦਾ ਤੌਰ ਤੇ ਬੇਚੈਨੀ ਸਾਡੇ ਪੰਜਾਬ ਤੇ ਦੂਜੇ ਸੂਬਿਆਂ ਦੇ ਵਿੱਚ ਫੈਲ ਸਕਦੀ ਹੈ। ਇਸੇ ਤਰ੍ਹਾਂ ਇਸੇ ਕਰਕੇ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਪਤਾ ਹੈਗਾ, 3 ਮਹੀਨੇ ਹੋਏ ਹੈ ਕਿ ਦੋ ਨੌਜਵਾਨ ਸਾਰੀ ਸਿਕਿਉਰਿਟੀ ਨੂੰ ਤੋੜ ਕੇ ਪਾਰਲੀਮੈਂਟ ਦੀ ਉੱਪਰਲੀ ਗੈਲਰੀ ਦੇ ਵਿੱਚ ਪਹੁੰਚ ਗਏ ਸੀਗੇ। ਗੈਲਰੀ ਤੋਂ ਉਹਨਾਂ ਨੇ ਥੱਲੇ ਪਾਰਲੀਮੈਂਟ ਜਿੱਥੇ ਅਸੀਂ ਬੈਠੇ ਸੀ ਉੱਥੇ ਛਾਲਾਂ ਮਾਰੀਆਂ, ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕੀ ਕਰਨ ਗਏ ਸੀਗੇ, ਉਹ ਇਹੀ ਕਹਿੰਦੇ ਕਿ ਜਿਹੜੀ ਬੇਰੁਜ਼ਗਾਰੀ ਹੈ ਇਹ ਸਾਥੋਂ ਝੱਲੀ ਨਹੀਂ ਜਾਂਦੀ, ਅਸੀਂ ਦੁਨੀਆ ਨੂੰ ਦਿਖਾਉਣਾ ਸੀ ਕਿ ਬੇਸ਼ੱਕ ਪਾਰਲੀਮੈਂਟ ਦੇ ਵਿੱਚ ਵੜਦਿਆਂ ਸਾਨੂੰ ਮਾਰ ਦਿੱਤਾ ਜਾਵੇ, ਪਰ ਅਸੀਂ ਆਪਣੀ ਗੱਲ ਅੱਗੇ ਰੱਖਣੀ ਸੀ ਕਿ ਬੇਰੁਜ਼ਗਾਰੀ ਬਹੁਤ ਹੈ। ਇਹਦਾ ਮਤਲਬ ਹੈ ਬੀਜੇਪੀ ਤੇ ਆਰਐਸਐਸ ਨੇ ਤੇ ਆਮ ਪਾਰਟੀ ਤੇ ਦੂਜੀਆਂ ਪਾਰਟੀਆਂ ਨੇ ਝੂਠ ਮਾਰਿਆ। ਬੀਬੀ ਇੰਦਰਾ ਗਾਂਧੀ ਦਾ ਨਾਅਰਾ ਸੀਗਾ, ਕੱਪੜਾ, ਮਕਾਨ ਤੇ ਰੋਟੀ, ਕੱਪੜਾ, ਮਕਾਨ ਤੇ ਰੋਟੀ। ਹੁਣ ਉਸ ਨੂੰ ਗਿਆ ਨੂੰ ਕਿੰਨਾ ਚਿਰ ਹੋ ਗਿਆ, ਕਾਂਗਰਸ ਦੀਆਂ ਸਰਕਾਰਾਂ ਵੀ ਹੋਈਆਂ, ਪਰ ਇਹ ਕੱਪੜਾ, ਰੋਟੀ ਤੇ ਘਰ ਕਦੇ ਕਿਸੇ ਗਰੀਬ ਨੂੰ ਹਾਸਲ ਨਹੀਂ ਹੋਇਆ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹਦੇ ਬਾਰੇ ਸਾਨੂੰ ਪਾਰਲੀਮੈਂਟ ਦੇ ਵਿੱਚ ਗੱਲ ਕਰਨੀ ਪਊਗੀ ਤੇ ਗਰੀਬਾਂ ਦੇ ਹੱਕ ਤੇ ਜਿਹੜੇ ਕਿਸਾਨ ਹੈ ਉਹਨਾਂ ਦੇ ਹੱਕ। ਜਿਹੜਾ ਆਪਣਾ ਪ੍ਰਾਈਮ ਮਿਨਿਸਟਰ ਸੀਗਾ ਸ਼ਾਸਤਰੀ, ਉਸ ਨੇ ਨਾਅਰਾ ਦਿੱਤਾ ਸੀਗਾ ਜੈ ਕਿਸਾਨ ਜੈ ਜਵਾਨ।
ਕਿਸਾਨ ਦਾ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਹੈ। ਸਾਡੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿੰਨੇ ਮਹੀਨਿਆਂ ਦੇ ਉੱਤੇ ਬੈਠੇ ਹੋਏ ਹੈ। ਹਰਿਆਣੇ ਤੇ ਸੈਂਟਰ ਦੀ ਪੁਲਿਸ ਨੇ ਉਹਨਾਂ ਦੇ ਉੱਤੇ ਗੋਲੀਆਂ ਵੀ ਚਲਾਈਆਂ, ਅੱਥਰੂ ਗੈਸ ਵੀ ਸਿੱਟੀ ਹੈ ਤੇ ਜਿਹੜੇ ਆਰਐਸਐਸ ਦੇ ਨਵੇਂ ਨੌਜਵਾਨ ਪਾਲੇ ਹੋਏ ਹੈ, ਉਹਨਾਂ ਨੇ ਜਦੋਂ ਗੋਲੀ ਚੱਲ ਰਹੀ ਸੀ ਉਹਦੀ ਆੜ ਦੇ ਵਿੱਚ ਕਿਸਾਨਾਂ ਦੇ ਕੈਂਪ ਦੇ ਵਿੱਚ ਘੁਸਪੈਠ ਕੀਤੀ ਤੇ ਜਿੰਨੇ ਵੀ ਕਿਸਾਨਾਂ ਦੇ ਟਰੈਕਟਰ ਸੀਗੇ ਉਹਨਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ ਹੈ। ਖੰਡ ਪਾਉਣ ਦੇ ਨਾਲ ਇੰਜਣ ਬਿਲਕੁਲ ਬਰਬਾਦ ਹੋ ਜਾਂਦੇ ਹੈ। ਉਹਦਾ ਮੁਆਵਜ਼ਾ ਕੌਣ ਦੇਊਗਾ? ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੇ ਕੰਮ ਇਹ ਬੀਜੇਪੀ ਤੇ ਆਰਐਸਐਸ ਕਰ ਰਹੇ ਹੈ, ਜਿਹਦੇ ਕਰਕੇ ਅੱਜ ਕਿਸਾਨ ਕਹਿੰਦੇ ਹੈ ਕਿ ਅਸੀਂ ਇਹਨਾਂ ਪਾਰਟੀਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਪਰ ਮੋਦੀ ਸਾਹਿਬ ਕਹਿੰਦੇ ਹੈ ਕਿ ਅਸੀਂ ਏਡਾ ਵੱਡਾ ਰਾਜ ਲਿਆਉਣਾ ਹੈ ਜਿਹਦੇ ਨਾਲ ਸਾਡੀ ਦੁਨੀਆ ਦੇ ਵਿੱਚ ਪੁੱਛਗਿੱਛ ਹੋਊਗੀ। ਪਰ ਪੁੱਛਗਿੱਛ ਕਿੱਥੇ ਹੋਊਗੀ? ਕਿਉਂ ਕਰਕੇ ਮੋਦੀ ਨੇ, ਇਹਨਾਂ ਦੇ ਗ੍ਰਹਿ ਵਜ਼ੀਰ ਸ਼ਾਹ ਨੇ ਤੇ ਇਹਨਾਂ ਦੇ ਵਿਦੇਸ਼ ਦੇ ਵਜ਼ੀਰ ਨੇ ਜੈ ਸ਼ੰਕਰ ਨੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਨਵੀਂ ਪਲਾਨ ਬਣਾਈ ਹੈ, ਸਕੀਮ ਬਣਾਈ ਹੈ ਤੇ ਕਿਹਾ ਕਿ ਜਿੰਨੇ ਵੀ ਸਿੱਖ ਕੋਈ ਵੀ ਹੋਵੇ, ਵੱਡਾ ਜਾਂ ਛੋਟਾ, ਜੇ ਉਹ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰੂਗਾ, ਜਿਹੜੇ ਮਰਜ਼ੀ ਮੁਲਕ ਦੇ ਵਿੱਚ ਹੋਵੇ, ਅਸੀਂ ਉਹਨੂੰ ਗੋਲੀ ਮਾਰ ਕੇ ਮਾਰ ਦੇਵਾਂਗੇ। ਇਸ ਕਰਕੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾਇਆ ਗਿਆ, ਆਪਣੇ ਇਹ ਮਲਕ ਸਾਹਿਬ ਨੂੰ ਮਰਵਾਇਆ ਗਿਆ, ਸੁਖਦੂਲ ਸਿੰਘ ਨੂੰ ਮਰਵਾਇਆ ਗਿਆ ਕੈਨੇਡਾ ਦੇ ਵਿੱਚ। ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਕਿ ਇਹ ਇੰਡੀਆ ਦੀ ਖੁਫੀਆ ਏਜੰਸੀਆਂ ਨੇ ਇਹ ਸਾਡੇ ਕੈਨੇਡੀਅਨ ਦੇ ਸਿੱਖ ਮਾਰੇ ਹੈ। ਔਰ ਅਮਰੀਕਾ ਦੇ ਵਿੱਚ ਵੀ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀ ਖੁਫੀਆ ਏਜੰਸੀ ਅਮਰੀਕਾ ਦੀ ਸੀ ਉਹ ਜ਼ਿਆਦਾ ਤੇਜ਼ ਸੀ। ਸੋ ਇੰਡੀਆ ਦੇ ਜਿਹੜੇ ਬੰਦਿਆਂ ਨੇ ਇਹੋ ਜਿਹਾ ਹਮਲਾ ਪੰਨੂ ਦੇ ਉੱਤੇ ਕਰਨਾ ਸੀ, ਉਹਨਾਂ ਚੋਂ ਇੱਕ ਫੜ ਲਿਆ ਤੇ ਬਾਕੀ ਅਮਰੀਕਾ ਇੰਡੀਆ ਨੂੰ ਕਹਿ ਰਿਹਾ ਕਿ ਬਾਕੀ ਦੇ ਮੁਲਜ਼ਮ ਸਾਨੂੰ ਵਾਪਸ ਦਿਓ। ਸੋ ਜਿੱਥੇ ਕੈਨੇਡਾ ਦੇ ਵਿੱਚ ਮਾਰੇ ਹੈ, ਆਪਣੇ ਬਰਤਾਨੀਆ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਮਰਵਾ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪੰਜਵਾੜ ਪਰਮਜੀਤ ਸਿੰਘ ਨੂੰ ਮਰਵਾਤਾ ਹੈ ਤੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ ਹੈ। ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾ ਦਿੱਤਾ ਹੈ। ਸੋ ਇਹ ਜਿਹੜੀ ਪਾਲਿਸੀ ਸਿੱਖਾਂ ਦੇ ਖਿਲਾਫ ਘਟੀ ਗਈ ਹੈ, ਇਹਦੇ ਬਾਰੇ ਆਪਾਂ ਨੂੰ ਸੋਚਣਾ ਪਊਗਾ ਕਿ ਇਸ ਦੇ ਬਾਰੇ ਬਾਕੀ ਦੀ ਪਾਰਟੀਆਂ ਦੇ ਬੰਦੇ ਕਿਉਂ ਨਹੀਂ ਗੱਲ ਕਰਦੇ ਹੈਗੇ, ਕਿਉਂ ਨਹੀਂ ਮੂੰਹ ਖੋਲਦੇ? ਸਾਰੀ ਗੱਲ ਤੁਹਾਡੇ ਨਾਲ ਕਰ ਜਾਣਗੇ, ਪਰ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ ਹੋਊਗਾ।
ਕੰਨਾਂ ਨੂੰ ਹੱਥ ਲਾ ਕੇ ਮੈਂ ਕਹਿੰਦਾ ਕਿ ਉਹਦੀ ਤੋਬਾ, ਇਹ ਦੂਜੀ ਪਾਰਟੀ ਨੇ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਮੈਂ ਪਾਰਲੀਮੈਂਟ ਦੇ ਵਿੱਚ ਕਹਿ ਚੁੱਕੇ ਹਾਂ ਔਰ ਬੜੀ ਦਲੇਰੀ ਨਾਲ ਬੋਲਿਆ, ਤਾਂ ਬੋਲਿਆ ਕਿਉਂ ਕਰਕੇ ਤੁਸੀਂ ਸਾਰਾ ਮੇਰੇ ਪਿੱਛੇ ਖੜੇ ਹੋ ਤੇ ਮੈਨੂੰ ਪੂਰਾ ਇਤਬਾਰ ਹੈ ਕਿ ਮੇਰੇ ਲੋਕ ਸੰਗਰੂਰ ਹਲਕੇ ਦੇ ਹਮੇਸ਼ਾ ਮੇਰੇ ਪਿੱਛੇ ਖੜਦੇ ਹੈ, ਤਾਂ ਮੈਂ ਇਹਨਾਂ ਦੀ ਜਿਹੜੀ ਨੁਮਾਇੰਦਗੀ ਕਰਦਾ ਦਲੇਰੀ ਨਾਲ ਕਰਨੀ ਚਾਹੀਦੀ ਹੈ ਤੇ ਡਰ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਸਾਰੇ ਜਿਹੜੇ ਤੁਹਾਡੇ ਕੰਮ ਸੀਗੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਥੋੜੇ ਬਹੁਤੇ ਰਹਿ ਗਏ ਹੈ, ਫੇਰ ਹੋ ਜਾਣਗੇ। ਸਾਰੀਆਂ ਗ੍ਰਾਂਟਾਂ ਭੇਜਤੀਆਂ ਜਿੱਥੇ ਜਿੱਥੇ ਜਾਣੀਆਂ ਸੀ, ਥੋੜੀਆਂ ਜਿਹੀਆਂ ਰਹਿ ਗਈਆਂ, ਕਿਉਂ ਕਰਕੇ ਮੇਰਾ ਸਮਾਂ ਸਿਰਫ 1.5 ਸਾਲ ਦਾ ਸੀਗਾ। ਜਦੋਂ ਜੇ ਗੁਰੂ ਸਾਹਿਬ ਤੇ ਸੰਗਤ ਨੇ ਹੋਰ ਬਖਸ਼ਿਆ ਤਾਂ ਫੇਰ ਪੂਰਾ ਕੀਤਾ ਜਾਊਗਾ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਥੇ ਇੱਥੇ।